ਅੱਜ ਉਹ ਭੇਦ, ਉਹ ਰਾਜ ਖੋਲਣ ਲੱਗੇ ਆ ਜਿਹੜਾ ਹੁਣ ਤੱਕ ਨਹੀਂ ਸੀ ਖੋਲਿਆ ਗਿਆ ਤੇ ਛੁਪਿਆ ਹੋਇਆ ਸੀ। ਪਰ ਥੋੜਾ ਦਿਲ ਤਕੜਾ ਕਰਕੇ ਤੇ ਦਿਮਾਗ ਨੂੰ ਖੋਲ ਕੇ ਅਖੀਰ ਤੱਕ ਸੁਣਿਓ, ਕਿਉਂਕਿ ਉਹ ਜਿਹੜੀ ਇੰਸਟਾਗਰਾਮ ਵਾਲੀ ਭਾਬੀ ਕਮਲ ਕੌਰ ਜੀ ਦਾ ਕਤਲ ਕੀਤਾ ਗਿਆ, ਉਹਦੀ ਪੋਸਟਮਾਰਟਮ ਰਿਪੋਰਟ ਆਈ ਹੈ ਔਰ ਕਈ ਤਰ੍ਹਾਂ ਦੇ ਵੱਡੇ ਖੁਲਾਸੇ ਹੋਏ ਨੇ, ਜਿਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਦਾ ਕਤਲ ਗਲਾ ਘੁੱਟ ਕੇ ਕੀਤਾ ਗਿਆ ਤੇ ਉਹਦੇ ਸਰੀਰ ਤੇ ਹੋਰ ਵੀ ਕਈ ਤਰ੍ਹਾਂ ਦੇ ਨਿਸ਼ਾਨ ਨੇ ਤੇ ਉਹਦੇ ਪ੍ਰਾਈਵੇਟ ਪਾਰਟ ਦੇ ਉੱਪਰ ਵੀ ਨਿਸ਼ਾਨ ਦੱਸੇ ਜਾ ਰਹੇ ਨੇ। ਪਰ ਉਸ ਦੇ ਕਤਲ ਦਾ ਅਸਲੀ ਕਾਰਨ ਇਹ ਨਹੀਂ ਹੈ। ਉਹਦੇ ਪਿੱਛੇ ਅਸਲੀ ਕਾਰਨ ਜਦ ਅਸੀਂ ਖੋਜਾਂਗੇ ਤਾਂ ਉਹ ਹੋਰ ਹੈ। ਉਸ ਕੁੜੀ ਦੇ ਕਤਲ ਦਾ ਅਸਲੀ ਕਾਰਨ ਉਹਦੀਆਂ ਉਹ ਵੀਡੀਓ ਤੇ ਉਹ ਬੋਲਬਾਣੀ ਜਿਨ੍ਹਾਂ 'ਚ ਉਹ ਗੰਦ ਪਰੋਸਦੀ ਸੀ, ਉਹ ਹੈ। ਤੇ ਉਸ ਕੁੜੀ ਦੀਆਂ ਘਟੀਆ ਵੀਡੀਓ ਤੇ ਘਟੀਆ ਗੱਲਾਂ ਦਾ ਅਸਲ ਕਾਰਨ ਸਾਡੇ ਸਮਾਜ ਦੀ ਲੱਚਰ ਸੋਚ ਤੇ ਮਾਨਸਿਕਤਾ ਹੈ। ਹੁਣ ਗੌਰ ਨਾਲ ਸੁਣਿਓ, ਇੱਥੇ ਹੀ ਸਾਡੀ ਲੱਚਰਤਾ ਸ਼ੁਰੂ ਹੋ ਜਾਣੀ ਆ। ਤੁਸੀਂ ਦੇਖਿਓ, ਕਮੈਂਟਾਂ 'ਚ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ ਸ਼ੁਰੂ ਹੋ ਜਾਣਾ। ਕੀ ਇਹ ਲੱਚਰਤਾ ਨਹੀਂ ਹੈ? ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਜਿਹੜੇ ਥਾਂ ਤੇ ਜਿਹੜੇ ਸਮਾਨ ਨੇ ਵਿਕਣਾ ਨਾ ਹੋਵੇ, ਉੱਥੇ ਉਹਦੀ ਹੱਟੀ ਪਾਈ ਨਹੀਂ ਜਾ ਸਕਦੀ। ਠੰਡੇ ਥਾਂ ਤੇ ਜਾ ਕੇ ਬਰਫ਼ ਨਹੀਂ ਵੇਚੀ ਜਾ ਸਕਦੀ। ਸਾਡੇ ਸਮਾਜ ਦੇ ਵਿੱਚ ਜੇ ਕੋਈ ਘਟੀਆ ਵੀਡੀਓ ਬਣਾ ਕੇ, ਘਟੀਆ ਕੰਟੈਂਟ ਬਣਾ ਕੇ ਪੇਸ਼ ਕਰ ਰਿਹਾ ਹੈ, ਤਾਂ ਉਹਨੂੰ ਪਤਾ ਹੈ ਕਿ ਇੱਥੇ ਵੱਡੀ ਗਿਣਤੀ ਲੋਕਾਂ ਦੀ ਜਿਹੜੀ ਸੋਚ ਤੇ ਮਾਨਸਿਕਤਾ ਹੈ, ਉਹ ਇਸ ਤਰ੍ਹਾਂ ਦੀ ਬਣਾ ਦਿੱਤੀ ਗਈ ਹੈ ਜਿਨ੍ਹਾਂ ਨੇ ਪਸੰਦ ਕਰਨਾ ਤੇ ਸੁਣਨਾ ਹੈ। ਹੁਣ ਸਾਡੀ ਮਾਨਸਿਕਤਾ ਕੀ ਹੈ? ਮੈਂ ਠੋਕ ਵਜਾ ਕੇ ਕਹੂੰਗਾ, ਵੱਡੀ ਗਿਣਤੀ ਸਾਡੇ ਲੋਕਾਂ ਦੀ ਮਾਨਸਿਕਤਾ ਤੇ ਸੋਚ ਜਿਹੜੀ ਆ ਉਹ ਚੰਗੀ ਨਹੀਂ ਗੀ। ਗੁੱਸਾ ਨਾ ਕਰਿਓ, ਡੂੰਘਾਈ ਨਾਲ ਸੋਚੋ। ਦੇਖੋ, ਜਿੰਨੇ ਸਾਡੇ ਪਿੰਡਾਂ ਸ਼ਹਿਰਾਂ 'ਚ ਵਿਆਹ ਹੁੰਦੇ ਨੇ, ਸੌ ਚੋਂ ਪਚਾਨਵੇਂ ਵਿਆਹਾਂ ਤੇ ਅਸੀਂ ਡਾਂਸਰਾਂ ਨਚਾਉਣੇ ਆ, ਆਰਕੈਸਟਰਾ ਨਚਾਉਣੇ ਆ, ਮੁੱਲ ਕਿਰਾਏ ਤੇ ਲਿਆ ਕੇ ਲੋਕਾਂ ਦੀਆਂ ਗਰੀਬ ਧੀਆਂ ਭੈਣਾਂ ਦੇ ਠੁਮਕੇ ਲਵਾਉਣੇ ਆ ਤੇ ਸਾਰੇ ਰਿਸ਼ਤੇਦਾਰ ਤੇ ਪਿੰਡ ਵਾਲੇ ਸਾਹਮਣੇ ਬਹਿ ਕੇ ਨਾਲੇ ਚਾਟ ਖਾਂਦੇ ਨੇ, ਨਾਲੇ ਉਹਨਾਂ ਦੇ ਠੁਮਕੇ ਵੇਖਦੇ ਨੇ। ਕੀ ਇਹ ਲੱਚਰ ਮਾਨਸਿਕਤਾ ਨਹੀਂ? ਕੀ ਇਹ ਲੱਚਰ ਸੋਚ ਨਹੀਂ? ਤੁਸੀਂ ਹੁਣ ਹਿੰਮਤ ਨਾਲ ਦੱਸਿਓ, ਇੱਥੇ ਦੋਗਲੇ ਨਾ ਬਣਿਓ। ਮੈਂ ਬੜੇ ਦੋਗਲੇ ਬੰਦਿਆਂ ਦੇ ਕਮੈਂਟ ਪੜ੍ਹੇ ਜਿਨ੍ਹਾਂ ਨੂੰ ਮੈਂ ਜਾਣਦਾ, ਉਹਨਾਂ ਨੇ ਫੇਸਬੁੱਕ ਤੇ ਪਾਇਆ, ਜਿਨ੍ਹਾਂ ਨੇ ਕਈ ਵਾਰ ਸਾਡੇ ਸਾਹਮਣੇ ਬਹਿ ਕੇ ਲੱਚਰ ਕਿਸਮ ਦੀਆਂ ਗੱਲਾਂ ਤੇ ਹੱਸੇ, ਲੱਚਰ ਕਿਸਮ ਦੀ ਗੁਫ਼ਤਗੂ ਕੀਤੀ ਤੇ ਦੰਦੀਆਂ ਕੱਢੀਆਂ, ਉਹਨਾਂ ਨੇ ਵੀ ਇਹਨਾਂ ਦਿਨਾਂ ਦੇ ਵਿੱਚ ਐਦਾਂ ਗੱਲਾਂ ਕੀਤੀਆਂ ਸੋਸ਼ਲ ਮੀਡੀਆ ਤੇ ਜਿਵੇਂ ਉਹ ਤਾਂ ਬਹੁਤ ਦੁੱਧ ਧੋਤੇ ਹੋਣ। ਮੈਂ ਠੋਕ ਵਜਾ ਕੇ ਕਹਿਣਾ ਚਾਹਣਾ, ਜੇਕਰ ਸਾਡੇ ਸਮਾਜ ਦੀ ਸੋਚ ਤੇ ਮਾਨਸਿਕਤਾ ਠੀਕ ਹੁੰਦੀ ਤਾਂ ਸੌ ਚੋਂ ਪਚਾਨਵੇਂ ਵਿਆਹਾਂ ਤੇ ਆਰਕੈਸਟਰਾ ਡਾਂਸਰਾਂ ਕਿਉਂ ਨੱਚਦੀਆਂ? ਸਾਰੇ ਲੋਕ ਕਿਉਂ ਸਾਹਮਣੇ ਬਹਿ ਕੇ ਵੇਖਦੇ? ਉੱਥੋਂ ਤੱਕ ਜਿਹੜੇ ਸਾਡੇ ਅੱਜ ਮੁੰਡੇ ਕਹੀ ਜਾਂਦੇ ਨੇ ਕਿ ਉਹਨੇ ਕੱਲੀ ਨੇ ਗੰਦ ਪਾਇਆ ਸੀ, ਮੈਂ ਕਹਿਣਾ ਇਹ ਕਮਲ ਕੌਰ ਨੇ ਵੀ ਗੰਦ ਪਾਇਆ ਸੀ। ਇਹਦੇ ਖਿਲਾਫ ਪਹਿਲਾਂ ਮੈਂ ਵੀਡੀਓ ਪਾਈਆਂ ਹੋਈਆਂ ਨੇ ਦੋ, ਪਰ ਅੱਜ ਮੈਂ ਕਹਿਣਾ ਉਹਦੀ ਹਿੰਮਤ ਕਿਉਂ ਪਈ ਇੱਥੇ ਇਹ ਗੰਦ ਪਾਉਣ ਦੀ? ਕਿਉਂਕਿ ਉਹਨੂੰ ਪਤਾ ਹੈ ਇਹ ਮਾਲ ਇੱਥੇ ਵਿਕਦਾ ਤੇ ਇਸ ਕਰਕੇ ਉਹਨੇ ਇਹ ਵੇਚਿਆ। ਹੁਣ ਤੁਸੀਂ ਦੱਸੋ, ਜਿਹੜੇ ਬੰਦੇ ਮਾਂ ਭੈਣ ਧੀ ਦੀ ਗਾਲ ਮਿੰਟ 'ਚ ਕੱਢ ਲੈਂਦੇ ਨੇ, ਕੀ ਉਹ ਲੱਚਰ ਨਹੀਂ? ਇੱਥੇ ਹੁਣ ਹਿੰਮਤ ਨਾਲ ਦੱਸਿਓ, ਆ ਥੱਲੇ ਕਮੈਂਟਾਂ 'ਚ ਕਈਆਂ ਨੇ ਮਾਂ ਭੈਣ ਧੀ ਦੀ ਗਾਲ ਕੱਢਣੀ ਹੈ ਤੇ ਉਂਝ ਬੜੇ ਦੁੱਧ ਧੋਤੇ ਬਣਨਗੇ ਵੀ ਅਸੀਂ ਬੜੇ ਇੱਜ਼ਤਾਂ ਵਾਲੇ, ਅਣਖਾਂ ਵਾਲੇ। ਮੈਂ ਠੋਕ ਵਜਾ ਕੇ ਕਹਿਣਾ, ਜਿਹੜਾ ਵੀ ਬੰਦਾ ਮਾਂ ਭੈਣ ਧੀ ਦੀ ਗਾਲ ਮਿੰਟ 'ਚ ਕੱਢ ਲੈਂਦਾ, ਉਹ ਲੱਚਰ ਹੈ, ਉਹ ਲੱਚਰ ਹੈ ਤੇ ਉਹ ਲੱਚਰ ਹੈ, ਤੇ ਉਸ ਤੋਂ ਵੱਡਾ ਲੱਚਰ ਕੋਈ ਨਹੀਂ। ਸਾਡੇ ਤਾਂ ਵੱਡੀ ਗਿਣਤੀ, ਮੇਰੇ ਖਿਆਲ ਨਾਲ ਸੌ ਚੋਂ ਸਤਾਨਵੇਂ ਅਠਾਨਵੇਂ ਪਰਸੈਂਟ ਲੋਕਾਂ ਦੇ ਮੂੰਹ ਤੇ ਗਾਲ ਚੜ੍ਹੀ ਹੈ। ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ ਮਿੰਟ 'ਚ ਗਾਲ ਕੱਢ ਦਿੰਦੇ ਨੇ। ਔਰ ਜੇਕਰ ਠੁੱਡਾ ਆ ਕੇ ਡਿੱਗ ਪੈਣ ਤੇ ਵੱਟੇ ਨੂੰ ਮਾਂ ਦੀ ਗਾਲ ਕੱਢਦੇ ਨੇ। ਜੇ ਮੱਝ ਖੋਲ੍ਹ ਕੇ ਕਿੱਲੇ ਤੇ ਬੰਨ੍ਹਣ ਤੇ ਉਹ ਮਾੜਾ ਜਿਹਾ ਭੱਜ ਪਏ, ਉਹਨੂੰ ਮਾਂ ਦੀ ਗਾਲ ਕੱਢਦੇ ਨੇ। ਜੇ ਰੋਟੀ ਮਾੜੀ ਜਿਹੀ ਸੜੀ ਆ ਜੇ ਤਾਂ ਉੱਥੇ ਧੀ ਭੈਣ ਦੀ ਗਾਲ ਕੱਢਣੀ ਸ਼ੁਰੂ ਕਰ ਦਿੰਦੇ ਨੇ। ਪਰਿਵਾਰਾਂ ਦੇ ਵਿੱਚ ਬਹਿ ਕੇ ਵੱਡੀ ਗਿਣਤੀ ਲੋਕ ਮਿੰਟ ਲਾਉਂਦੇ ਨੇ ਧੀ ਭੈਣ ਮਾਂ ਦੀ ਗਾਲ ਕੱਢਣ ਲੱਗਿਆ, ਤੇ ਫਿਰ ਸੱਚੜ ਬਣਦੇ ਨੇ, ਹੈ ਫਿਰ ਦੁੱਧ ਧੋਤੇ ਬਣਦੇ ਨੇ। ਮੈਂ ਸਾਬਤ ਇਹ ਕਰਨਾ ਚਾਹੁੰਦਾ ਕਿ ਸਾਡੀ ਇਸ ਘਟੀਆ ਸੋਚ ਤੇ ਮਾਨਸਿਕਤਾ ਕਰਕੇ ਇਹ ਜਿਹੜੀਆਂ ਕਮਲ ਕੌਰ ਵਰਗੀਆਂ ਨੇ, ਇਹਨਾਂ ਦੀ ਹਿੰਮਤ ਪੈਂਦੀ ਆ ਇਹ ਸਾਰਾ ਕੁਝ ਕਰਨ ਦੀ। ਔਰ ਜਿੰਨਾ ਟਾਈਮ ਅਸੀਂ ਆਪਣੀ ਸੋਚ ਤੇ ਮਾਨਸਿਕਤਾ ਨੂੰ ਪਖੰਡ ਰਹਿਤ ਅਸਲੀ ਸ਼ੁੱਧ ਨਹੀਂ ਕਰਦੇ, ਓਨਾ ਟਾਈਮ ਇਹ ਨਹੀਂ ਰੁਕਣਾ। ਇੱਕ, ਦੋ, ਚਾਰ, ਦਸ ਕਤਲ ਕਰ ਲਓ, ਇਹ ਨਹੀਂ ਰੁਕਣਾ। ਜਿੰਨੀ ਵੀ ਸਾਡੇ ਸਮਾਜ ਦੀ ਇਹ ਸੋਚ ਤੇ ਮਾਨਸਿਕਤਾ ਇਦਾਂ ਦੀ ਬਣੀ ਹੈ, ਇਹ ਆਪਣੇ ਆਪ ਨਹੀਂ ਬਣੀ, ਇਹ ਘਟੀਆ ਸਿਆਸਤਾਂ ਤੇ ਘਟੀਆ ਸਰਕਾਰਾਂ ਨੇ ਬਣਾਈ ਹੈ, ਬਣਾਈ ਹੈ। ਜੇ ਸਰਕਾਰਾਂ ਤੇ ਸਿਸਟਮ ਚਾਹਵੇ ਤਾਂ ਉਹ ਸਾਰਾ ਕੁਝ ਰੋਕ ਸਕਦਾ ਹੈ ਜੋ ਲੱਚਰ ਹੈ, ਜੋ ਗਲਤ ਹੈ, ਪਰ ਸਿਸਟਮ ਚਾਹੁੰਦਾ ਹੈ ਕਿ ਐਦਾਂ ਹੋਵੇ ਸਾਰਾ ਕੁਝ। ਇਸੇ ਕਰਕੇ ਤਾਂ ਉਹਨਾਂ ਦਾ ਜਿਹੜਾ ਸਰਕਾਰੀ ਸੈਂਸਰ ਬੋਰਡ ਹੈ, ਉਹ ਅਡਲਟ ਫਿਲਮਾਂ ਪਾਸ ਕਰਦਾ ਹੈ। ਇਹ ਸਰਟੀਫਿਕੇਟ ਦੇ ਕੇ ਤੇ ਅਡਲਟ ਫਿਲਮਾਂ ਪਾਸ ਕੀਤੀਆਂ ਜਾਂਦੀਆਂ ਨੇ ਤੇ ਉਹ ਸਿਨੇਮਿਆਂ 'ਚ ਲੱਗਦੀਆਂ ਮਨਜ਼ੂਰੀ ਦੇ ਨਾਲ। ਇਹ ਤੋਂ ਵੱਧ ਹੋਰ ਕੀ ਚਾਹੁੰਦੇ ਆ? ਸ਼ਰੇਆਮ ਉਹ ਗਾਣੇ, ਉਹ ਗੀਤ ਆਉਂਦੇ ਨੇ ਜਿਹੜੇ ਜਿਹੜੇ ਸੱਚੀ ਮੁੱਚੀ ਅਸੀਂ ਕਹਿ ਸਕਦੇ ਹਾਂ ਕਿ ਉਹ ਵਧੀਆ ਨਹੀਂ ਗੇ, ਪਰ ਉਹ ਇੱਥੇ ਚੱਲਦੇ ਨੇ, ਕਿਉਂਕਿ ਵੱਡੀ ਗਿਣਤੀ ਸਾਡੇ ਲੋਕਾਂ ਦੀ ਸੋਚ ਤੇ ਮਾਨਸਿਕਤਾ ਸਿਆਸਤਾਂ ਤੇ ਸਿਸਟਮ ਨੇ ਇਦਾਂ ਦੀ ਬਣਾ ਦਿੱਤੀ ਹੈ। ਹੁਣ ਕਿੰਨੇ ਕੁ ਬੰਦੇ ਨੇ ਜਿਹੜੇ ਸਵੇਰ ਉੱਠ ਕੇ ਚੰਗੀਆਂ ਕਿਤਾਬਾਂ, ਚੰਗੇ ਵਿਦਵਾਨਾਂ ਦੇ ਵਿਚਾਰ ਪੜ੍ਹਦੇ ਨੇ ਜਾਂ ਗੁਰਬਾਣੀ ਪੜ੍ਹਦੇ ਨੇ? ਕਿਉਂ? ਰਾਜਿਆਂ ਤੋਂ ਲੈ ਕੇ ਪਿਛਲੇ ਰਾਜਿਆਂ ਤੋਂ ਇੱਥੇ ਕੰਜਰੀਆਂ ਨਚਾਉਣ ਦਾ ਰਿਵਾਜ ਰਿਹਾ ਤੇ ਲੋਕ ਉੱਥੇ ਜੀ ਹਜ਼ੂਰੀਆਂ ਉਹਨਾਂ ਰਾਜਿਆਂ ਦੀਆਂ ਤੇ ਜ਼ਗੀਰਦਾਰਾਂ ਦੀਆਂ ਭਰਦੇ ਰਹੇ ਨੇ। ਇਹ ਕੋਈ ਅੱਜ ਦੇ ਦੌਰ ਦੀ ਕਹਾਣੀ ਨਹੀਂ ਗੀ, ਇਹ ਘਟੀਆ ਲੱਚਰਤਾ ਪੁਰਾਣੇ ਟਾਈਮਾਂ ਤੋਂ ਚੱਲਦੀ ਆਈ ਤੇ ਲੋਕ ਜਿਹੜੇ ਆ ਉਹਨੂੰ ਵੇਖਦੇ ਆਏ। ਯਾਰ, ਮੈਂ ਤਾਂ ਵੇਖਿਆ।
ਵਿਆਹਾਂ ਦੇ ਵਿੱਚ ਉਹ ਗਰੀਬ ਕੁੜੀਆਂ ਨੱਚਣ ਆ ਜਾਂਦੀਆਂ ਨੇ, ਉਹਨਾਂ ਨੂੰ ਚੰਗੇ ਭਲੇ ਮਤਲਬ ਬੀਬੇ ਰਾਣੇ ਦਿਖਦੇ ਜਿਹੜੇ ਬੰਦੇ ਨੇ, ਉਹ ਬੜੀਆਂ ਘਟੀਆ ਕਿਸਮ ਦੀਆਂ ਟਿੱਚਰਾਂ ਕਰਦੇ ਬਰਾਤਾਂ 'ਚ, ਵਿਆਹਾਂ 'ਚ। ਮੈਂ ਦੇਖੇ ਨੇ, ਤੁਸੀਂ ਵੀ ਦੇਖੇ ਹੋਣਗੇ, ਮੁੱਕਰਨਾ ਤਾਂ ਮੁੱਕਰ ਜਿਓ। ਜਦੋਂ ਦਾਣਾ ਮੰਡੀ ਹੁੰਦੀ ਆ, ਉੱਥੇ ਜਿਹੜੀਆਂ ਝਾਰ ਮਤਲਬ ਕੁਆੜ ਜਿਹਾ ਲੈਣ, ਫੱਕ ਲੈਣ ਆਉਂਦੀਆਂ ਕੁੜੀਆਂ, ਬੜੇ ਵੇਖਿਆ। ਮੈਂ ਤਾਂ ਬੜੀ ਵਾਰ ਦਾਣਾ ਮੰਡੀਆਂ 'ਚ ਕਣਕ ਝੋਨਾ ਵੇਚਣ ਗਿਆ, ਬੜੀ ਵਾਰ ਉੱਥੇ ਟੋਕਿਆ, ਭਾਵੇਂ ਕਿ ਮੈਂ ਨੌਜਵਾਨ ਆ। ਉੱਥੇ ਜਿਹੜੇ ਬੜੇ ਆਪਦੇ ਆਪ ਨੂੰ ਬੀਬੇ ਰਾਣੇ ਕਹਾਉਂਦੇ ਨੇ, ਉਹਨਾਂ ਦੇ ਨਾਲ ਬੜੀਆਂ ਘਟੀਆ ਕਿਸਮ ਦੀਆਂ ਗੱਲਾਂ ਕਰਦੇ ਨੇ। ਔਰ ਗੱਲ ਸੁਣੋ ਮਿੱਤਰੋ ਮੇਰੀ, ਅਸੀਂ ਦੋਗਲੇ ਕਿਰਦਾਰਾਂ ਦੇ ਧਾਰਨੀ ਹੋ ਗਏ ਆ। ਅਸੀਂ ਸਾਡੇ ਸਾਡੀ ਗੁਰਬਾਣੀ ਦੇ ਮਹਾਵਾਕ ਉਹ ਸਾਡੇ ਲਈ ਬਿਲਕੁਲ ਸੱਚੇ ਨੇ। ਗੁਰਬਾਣੀ ਕਹਿੰਦੀ, ਗੱਲੀਂ ਅਸੀਂ ਚੰਗੇ ਆ, ਅਚਾਰੇ ਬੁਰੇ ਆ, ਮਨੋਂ ਕਸੁੱਧਾ ਕਾਲਿਆਂ, ਬਾਹਰ ਚਿੱਟਵਿਆਂ। ਆ ਬਾਹਰ ਚਿੱਟੇ ਚਿੱਟੇ ਲੀੜੇ ਪਾ ਕੇ, ਅੱਜ ਕੱਲ ਤਾਂ ਚਿੱਟੇ ਲੀੜਿਆਂ ਤੋਂ ਵੱਧ ਰਿਵਾਜ ਇਹ ਹੋ ਗਿਆ ਵੀ ਸੋਸ਼ਲ ਮੀਡੀਆ ਤੇ ਕਮੈਂਟਾਂ ਦੇ ਵਿੱਚ ਗਾਲਾਂ ਲਿਖ ਕੇ ਅਸੀਂ ਅਣਖੀ, ਅਸੀਂ ਦਲੇਰ ਤੇ ਸੂਰਮੇ ਬਣਨ ਲੱਗ ਪਏ ਆ। ਇਸੇ ਕਰਕੇ ਇਹ ਕਮਲ ਕੌਰ ਵਰਗੀਆਂ ਦੀ ਹਿੰਮਤ ਪੈਣ ਲੱਗੀ ਤੇ ਇਹੋ ਜਿਹੀਆਂ ਹੋਰ ਕਈਆਂ ਦੀ। ਔਰ ਇਹੀ ਨਹੀਂ, ਇੱਥੇ ਮੁੰਡੇ ਵੀ ਕਈ ਆ। ਹੁਣ ਇੱਕ ਮੈਂ ਵੇਖੇ ਉਹ ਦੋ ਤਿੰਨ, ਉਹਨਾਂ ਨੇ ਚਾਰ ਪੰਜ ਸਾਲ ਤੋਂ ਤਾਂ ਸੋਸ਼ਲ ਮੀਡੀਆ ਤੇ ਪਾਇਆ ਰੱਜ ਕੇ ਗੰਦ। ਉਹ ਬੰਦੇ ਆ ਤਿੰਨ ਮੁੰਡੇ, ਤੇ ਹੁਣ ਉਹ ਐਂ ਦੀਆਂ ਗੱਲਾਂ ਕਰਨ ਲੱਗ ਪਏ, ਉਹ ਪੰਜਾਬ ਨੂੰ ਮੱਤਾਂ ਦੇਣ ਲੱਗ ਪਏ, ਉਹ ਤਾਨੇ ਦੇਣ ਲੱਗ ਪਏ ਪੰਜਾਬ ਨੂੰ। ਅਸਲ 'ਚ ਉਹ ਸਾਰੀ ਚਲਾਕੀ ਆ। ਪਹਿਲਾਂ ਉਹਨਾਂ ਨੇ ਉਵੇਂ ਪੈਸਾ ਕਮਾ ਲਿਆ, ਹੁਣ ਉਹਨਾਂ ਨੇ ਸਕੀਮ ਕੱਢੀ ਵੀ ਯਾਰ ਐ ਕਰੋ, ਹੁਣ ਦੂਜੇ ਪਾਸੋਂ ਮਸ਼ਹੂਰ ਹੋਣ ਦਾ ਵੇਲਾ, ਹੁਣ ਆਪਾਂ ਨੂੰ ਫਿਰ ਇਹ ਚੰਗੇ ਸਮਾਗਮਾਂ ਤੇ ਬੁਲਾਇਆ ਕਰਨਗੇ ਵੀ ਆਹ ਸੂਰਮੇ ਆ। ਐਦਾਂ ਜੁਗਾੜ ਲਾ ਰਹੇ ਨੇ ਸਾਰੇ ਇੱਥੇ। ਦੇਖੋ, ਜਿਹੜੀ ਸੋਚ ਤੇ ਮਾਨਸਿਕਤਾ ਹੈ, ਉਹ ਕਿਸੇ ਇੱਕ ਦਬਕੇ ਨਾਲ ਨਹੀਂ ਜੇ ਬਦਲਦੀ। ਸੋਚ ਤੇ ਮਾਨਸਿਕਤਾ ਬਦਲਣ ਦੇ ਉੱਪਰ ਮਨੋਵਿਗਿਆਨ ਦੀ ਸਟੱਡੀ ਕਹਿੰਦੀ ਆ ਬਹੁਤ ਟਾਈਮ ਲੱਗਦਾ, ਐਡੀ ਛੇਤੀ ਨਹੀਂ ਬਦਲਦੀ। ਔਰ ਗੱਲ ਯਾਦ ਰੱਖਿਓ, ਮੈਂ ਪੁੱਛਣਾ ਚਾਹਣਾ, ਆ ਸਮਾਜ ਦੇ ਵਿੱਚ ਜਦੋਂ ਇਹ ਜਿੰਨੇ ਵੀ ਗੀਤ ਆਉਂਦੇ ਨੇ, ਉਹਨਾਂ ਚੋਂ ਅਠਾਨਵੇਂ ਪਰਸੈਂਟ ਗੀਤ ਲੱਚਰ ਕੰਟੈਂਟ ਵਾਲੇ ਹੁੰਦੇ ਨੇ, ਲੱਚਰ ਟੱਚ ਵਾਲੇ ਹੁੰਦੇ ਨੇ। ਜਦੋਂ ਇਹ ਗੀਤ ਆਉਂਦਾ ਹੈ, ਹੋਇਆ ਕਿ ਜੇ ਨੱਚਦੀ ਦੀ ਬਾਂਹ ਫੜ ਲਈ, ਕਿਤੇ ਡਾਕਾ ਤਾਂ ਨਹੀਂ ਮਾਰਿਆ, ਉਦੋਂ ਅਸੀਂ ਕਿਉਂ ਨਹੀਂ ਬੋਲਦੇ? ਕਿਉਂ ਬਈ ਕਿਸੇ ਦੀ ਕੁੜੀ ਦੀ ਬਾਂਹ ਫੜ ਲੈਣੀ ਤੁਸੀਂ ਠੀਕ ਸਮਝਦੇ ਹੋ? ਕਿਉਂ ਨਾ ਬੋਲੇ ਆਪਾਂ? ਜਦੋਂ ਇਹ ਗੀਤ ਆਉਂਦਾ ਹੈ ਵੀ ਪਹਿਲੀ ਮੁਲਾਕਾਤ ਦੇ ਵਿੱਚ ਕਮਾਦ ਵਰਗੀ ਸੇਫ ਕੋਈ ਜਗ੍ਹਾ ਨਹੀਂ ਗੀ, ਬੜਾ ਨਾਮੀ ਗਾਇਕ ਉਹਨੇ ਗਾਇਆ, ਉਦੋਂ ਅਸਾਂ ਕਿਉਂ ਨਾ ਬੋਲੇ? ਜਦੋਂ ਇਹ ਗੀਤ ਆਉਂਦੇ ਨੇ ਜਿਹੜੇ ਕਾਲਜਾਂ ਸਕੂਲਾਂ ਨੂੰ ਆਸ਼ਕੀ ਦੇ ਅੱਡੇ ਸਾਬਤ ਕਰਦੇ ਨੇ, ਉਦੋਂ ਅਸੀਂ ਕਿੱਧਰ ਮਰ ਜਾਂਦੇ ਆ? ਉਦੋਂ ਅਸੀਂ ਕਿਉਂ ਨਹੀਂ ਬੋਲਦੇ? ਕਿੰਨੇ ਗੀਤ ਆਏ ਸਾਡੇ ਕਾਲਜ ਦੀ ਕੰਧ ਉੱਤੇ ਹਾਣੀਆਂ ਲਿਖਤਾ ਕਿਸੇ ਨੇ ਤੇਰਾ ਮੇਰਾ ਨਾਂ, ਅੱਖਰਾਂ ਚੋਂ ਤੂੰ ਦਿਸਦੀ।
ਪਤਾ ਨਹੀਂ ਅਣਗਿਣਤ ਗੀਤ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਿਹੜੇ ਰਿਲੇਸ਼ਨ ਬਣਦੇ ਨੇ, ਇਹਨਾਂ ਤੇ ਆਏ। ਅਸੀਂ ਚੁੱਪ ਹਾਂ। ਮੈਂ ਇਹ ਕਹਿਣਾ ਕਿ ਅਸੀਂ ਉਹਨਾਂ ਚੀਜ਼ਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ? ਸੈਂਸਰ ਬੋਰਡ ਹੈ ਭਾਰਤ ਦਾ, ਉਹ ਸਾਲ ਦੇ ਵਿੱਚ ਅਣਗਿਣਤ ਫਿਲਮਾਂ ਜਿਨ੍ਹਾਂ ਨੂੰ ਉਹ A A certificate, A plus certificate ਦੇ ਕੇ ਰਿਲੀਜ਼ ਕਰਦਾ। ਇਹਦਾ ਮਤਲਬ ਕੀ ਆ? ਅਡਲਟ ਫਿਲਮਾਂ। ਔਰ ਸੈਂਸਰ ਬੋਰਡ ਭਾਰਤ ਸਰਕਾਰ ਦਾ, ਉਹ ਫਿਲਮਾਂ ਪਾਸ ਕਰਦਾ ਹੈ। ਲਗਭਗ ਹਰ ਫਿਲਮ ਦੇ ਵਿੱਚ ਇੱਕ ਇੱਕ ਲੰਡੂ ਜੇ ਇਸ਼ਕ ਮੁਸ਼ਕ ਦੀ ਕਹਾਣੀ ਹੁੰਦੀ ਆ ਤੇ ਨਗੇਜ ਇੰਨਾ, ਮੈਂ ਨਾਂ ਲੈ ਕੇ ਕਹੂੰਗਾ, ਜੈਜੀ ਬੈਸ ਦੇ ਗਾਣਿਆਂ ਦੇ ਪਿੱਛੇ ਉਹਨੇ ਗਲ 'ਚ ਖੰਡਾ ਪਾਇਆ ਹੁੰਦਾ ਸੀ। ਉਹਦੇ ਗਾਣਿਆਂ ਦੇ ਪਿੱਛੇ ਜਿੰਨੀਆਂ ਡਾਂਸਰਾਂ ਨੱਚਦੀਆਂ, ਸਾਰੀਆਂ ਅੱਧ ਨੰਗੇ ਕੱਪੜਿਆਂ 'ਚ। ਜਿੰਨੀਆਂ ਮਸ਼ਹੂਰੀਆਂ ਟੀਵੀ ਤੇ ਆਉਂਦੀਆਂ ਨੇ, ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਜਿੰਨੀਆਂ ਮਸ਼ਹੂਰੀਆਂ ਟੀਵੀ ਤੇ ਆਉਂਦੀਆਂ ਨੇ, ਉਹ ਸਾਰੀਆਂ ਅੱਧ ਨੰਗੇ ਕੱਪੜਿਆਂ 'ਚ ਆਉਂਦੀਆਂ ਨੇ। ਤੁਸੀਂ ਚੰਗੀ ਤੋਂ ਚੰਗੀ ਚੀਜ਼ ਵੇਖ ਰਹੇ ਹੋਵੋ, ਉਹ 'ਚ ਮਸ਼ਹੂਰੀ ਆਉਂਦੀ ਆ। ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ, ਚਾਹੇ ਬਲੇਡ ਦੀ ਮਸ਼ਹੂਰੀ ਕਰਾਉਣੀ ਉਹਨਾਂ ਨੇ, ਚਾਹੇ ਠੰਡੇ ਦੀ ਕਰਾਉਣੀ ਆ, ਚਾਹੇ ਸਾਈਕਲ ਦੀ, ਚਾਹੇ ਕਾਰ ਦੀ, ਕਿਸੇ ਚੀਜ਼ ਦੀ, ਕੁੜੀਆਂ ਨੂੰ, ਔਰਤਾਂ ਨੂੰ ਅੱਧ ਨੰਗੀ ਹਾਲਤ ਦੇ ਵਿੱਚ ਪੇਸ਼ ਕਰਨਾ ਉਹ ਮਸ਼ਹੂਰੀ ਦੇ ਵਿੱਚ ਇੱਕ ਜ਼ਰੂਰੀ ਕੰਮ ਸਮਝਦੇ ਆ। ਤੇ ਆਪਾਂ ਸਾਰੇ ਵੇਖਦੇ ਆ, ਆਪਣੇ ਘਰਾਂ 'ਚ ਖਾਣ ਵਾਲੀ ਚੀਜ਼ ਹੋਵੇ, ਪੀਣ ਵਾਲੀ ਚੀਜ਼ ਹੋਵੇ, ਅੱਧ ਨੰਗੀ ਹਾਲਤ 'ਚ ਕੁੜੀਆਂ ਨੂੰ ਪੇਸ਼ ਕੀਤਾ ਜਾਂਦਾ। ਪਰ ਅਸੀਂ ਉਹਨਾਂ ਕੰਪਨੀਆਂ, ਉਹਨਾਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਕਿਉਂ ਨਹੀਂ ਬੋਲਦੇ? ਕੀ ਉਹ ਡਾਢੇ ਨੇ? ਜਿੱਡੇ ਮਰਜ਼ੀ ਹੋਣ, ਬੋਲਣਾ ਚਾਹੀਦਾ। ਇਹ ਕਮਲ ਕੌਰ ਨੂੰ ਵੀ ਸਿੱਖਿਆ ਦੇਣੀ ਬਣਦੀ ਸੀ, ਇਹਦੇ ਤੇ ਵੀ ਕਾਰਵਾਈ ਬਣਦੀ ਸੀ, ਪਰ ਉਹਨਾਂ ਦੇ ਖਿਲਾਫ ਆਪਾਂ ਕਿਉਂ ਨਹੀਂ ਬੋਲਦੇ? ਉਹ ਡਾਢੇ ਨੇ, ਤਕੜੇ ਨੇ। ਉਹ ਵੱਡੇ ਗਾਇਕ, ਉਹ ਵੱਡੇ ਫਿਲਮ ਮੇਕਰ, ਉਹ ਵੱਡੀਆਂ ਕੰਪਨੀਆਂ ਵਾਲੇ ਜਿਹੜੇ ਦਿਨ ਰਾਤ ਸਾਡੇ ਟੀਵੀਆਂ ਦੇ ਉੱਪਰ ਗੰਦ ਪਰੋਸ ਰਹੇ ਨੇ, ਉਹਨਾਂ ਦੇ ਖਿਲਾਫ ਮੋਰਚਾ ਕੌਣ ਲਾਊਗਾ? ਉਹਨਾਂ ਨੂੰ ਸੋਧਾ ਕੌਣ ਲਾਊਗਾ? ਮੈਂ ਫੇਰ ਕਹਿਣਾ, ਮੈਂ ਇਹ ਕਮਲ ਕੌਰ ਵਰਗੀਆਂ ਦੇ ਵੀ ਖਿਲਾਫ ਹਾਂ, ਪਰ ਮੈਂ ਗੱਲ ਅੱਗੇ ਦੀ ਕਰ ਰਿਹਾ। ਇਹਦੀ ਜੜ ਕਿੱਥੇ ਆ? ਜੜ ਸਾਡੀ ਸੋਚ ਤੇ ਮਾਨਸਿਕਤਾ ਦੇ ਵਿੱਚ ਪਈ ਹੈ, ਕਿਉਂਕਿ ਅਸੀਂ ਜਿਹੜਾ ਕੁਝ ਅਸੀਂ ਵੇਖਣ ਦੇ ਆਦੀ ਬਣਾ ਦਿੱਤੇ ਗਏ ਆ, ਸਾਡੀ ਸੋਚ ਤੇ ਮਾਨਸਿਕਤਾ ਜਿੱਧਰ ਨੂੰ ਸਿਆਸਤ ਤੇ ਸਿਸਟਮ ਲੈ ਕੇ ਗਿਆ, ਉਵੇਂ ਦੀ ਬਣ ਗਈ। ਉਹਨਾਂ ਨੂੰ ਐਵੇਂ ਦੇ ਦਰਸ਼ਕ ਮਿਲਦੇ ਨੇ, ਉਹ ਗੰਦ ਪਰੋਸਦੇ ਨੇ। ਦੇਖੋ ਤੁਸੀਂ, ਵੱਡੀ ਗਿਣਤੀ ਹੋਣਗੇ ਤੁਹਾਡੇ ਸੁਣਨ ਵਾਲਿਆਂ ਚੋਂ ਜਿਨ੍ਹਾਂ ਨੇ ਆਪ ਬਹੁਤ ਵਾਰ ਇਹੋ ਜਿਹੀਆਂ ਵੀਡੀਓ ਤੇ ਫੋਟੋ ਚਾਹ ਚਾਹ ਕੇ ਵੇਖੀਆਂ ਹੋਣਗੀਆਂ, ਜਿਨ੍ਹਾਂ ਨੂੰ ਬਾਅਦ ਚ ਦਸ ਬੰਦਿਆਂ ਚ ਬਹਿ ਕੇ ਤੇ ਬੜੇ ਦੁੱਧ ਧੋਤੇ ਬਣ ਬਣ ਕਹਿੰਦੇ ਆ, ਗੰਦੀ ਗੰਦੀ ਫੋਟੋ, ਗੰਦੀ।
ਜ਼ਮੀਰ ਤੇ ਹੱਥ ਰੱਖ ਕੇ ਦੱਸੋ, ਹੈ ਕਿ ਨਹੀਂ ਹੈ? ਉਹ ਮੀਕਾ ਸਿੰਘ ਜਿਹੜਾ ਹੁਣ ਬੋਲਿਆ, ਮੈਂ ਕਹੂੰਗਾ ਮੀਕਾ ਸਿੰਘ ਪਹਿਲਾਂ ਕਿਉਂ ਨਹੀਂ ਬੋਲਿਆ ਕਦੇ? ਪੰਜਾਬ 'ਚ ਬੜੇ ਕਤਲ ਹੋਏ ਨੇ, ਪੁਲਿਸ ਹਿਰਾਸਤਾਂ 'ਚ ਕਤਲ ਹੋ ਗਏ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਹੋ ਗਏ, ਬੜਾ ਕੁਝ ਹੋ ਗਿਆ। ਉਹ ਤਾਂ ਮੀਕਾ ਸਿੰਘ ਨੂੰ ਦਿਖਿਆ ਨਹੀਂ ਕਦੇ। ਮੀਕਾ ਸਿੰਘ ਵਾਲੀ ਸੋਚ ਦੇ ਅਸੀਂ ਉਲਟਾਂ, ਉਹਦੇ ਖਿਲਾਫ ਹਾਂ। ਪਰ ਮੈਂ ਇਹ ਕਹਿਣਾ ਚਾਹਣਾ ਕਿ ਅਸੀਂ ਵੀ ਆਪਣੀ ਲੱਚਰ ਸੋਚ ਤੇ ਮਾਨਸਿਕਤਾ ਨੂੰ ਸੁਧਾਰੀਏ। ਅਸੀਂ ਧੀਆਂ, ਮਾਵਾਂ, ਭੈਣਾਂ ਦੀਆਂ ਗਾਲਾਂ ਕਿਉਂ ਕੱਢਦੇ ਹਾਂ? ਇਹ ਚੋਂ ਬਾਹਰ ਕਿਉਂ ਨਹੀਂ ਆਉਂਦੇ? ਅਸੀਂ ਆਪਣੇ ਵਿਆਹਾਂ ਸ਼ਾਦੀਆਂ 'ਤੇ ਡਾਂਸਰਾਂ ਲੋਕਾਂ ਦੀਆਂ ਧੀਆਂ ਭੈਣਾਂ ਲਿਆ ਕੇ ਸਟੇਜ ਤੇ ਚੜਾ ਕੇ, ਆਪਣੀਆਂ ਧੀਆਂ ਭੈਣਾਂ ਮੂਹਰੇ ਬਹਾ ਕੇ ਤੇ ਤੱਤੇ ਤੱਤੇ ਤੇ ਮਤਲਬ ਉਲਟ ਪੁਲਟ ਗੀਤਾਂ ਦੇ ਉੱਪਰ ਕਿਉਂ ਨਚਾਉਣੇ ਉਹਨਾਂ ਨੂੰ? ਹੁਣ ਕਈ ਕਹਿਣਗੇ ਉਹ ਗੀਤ ਤਾਂ ਵਧੀਆ ਹੁੰਦੇ ਨੇ। ਵਾਹ ਬੇਲੀਓ, ਹੈ ਸਾਡੀ ਮੱਤ ਘਾਟ ਚਰਨ ਚ ਅਸੀਂ ਆਪੇ ਹੀ ਆਹੇ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜਿਉਣ, ਆਪੇ ਹੀ ਅਸੀਂ ਕਿਸੇ ਚੀਜ਼ ਨੂੰ ਠੀਕ ਦਾ ਸਰਟੀਫਿਕੇਟ ਦੇ ਲੈਂਦੇ ਆ, ਆਪੇ ਹੀ ਗਲਤ ਦਾ ਦੇ ਲੈਂਦੇ ਆ। ਇਹ ਦੋਗਲੀ ਗੱਲ ਠੀਕ ਨਹੀਂ ਆ ਮਿੱਤਰੋ। ਜੜ ਤੱਕ ਜਾਓ। ਜਦੋਂ ਤੱਕ ਇਹ ਸਿਆਸਤਾਂ ਤੇ ਸਿਸਟਮ ਇਹ ਚਾਹੁੰਦਾ ਹੈ ਕਿ ਇਹ ਸਾਰਾ ਕੁਝ ਜੋ ਚੱਲੇ, ਉਦੋਂ ਤੱਕ ਇਹ ਬੰਦ ਨਹੀਂ ਹੋਣਾ। ਜੇ ਤੁਸੀਂ ਚਾਹੁੰਦੇ ਆ ਕਿ ਇਹ ਚੀਜ਼ਾਂ ਸਾਰੀ ਲੱਚਰਤਾ, ਇਹ ਨਸ਼ੇ, ਇਹ ਨਗੇਜ, ਇਹ ਫੁਕਰਪੰਥੀ ਜੋ ਸਾਡੀ ਜਵਾਨੀ 'ਚ ਆ ਰਹੀਆਂ ਚੀਜ਼ਾਂ ਇਹ ਬੰਦ ਹੋਣ, ਤਾਂ ਫਿਰ ਉਹ ਸਿਆਸਤਾਂ ਤੇ ਉਹ ਸਰਕਾਰਾਂ ਦੇ ਖਿਲਾਫ ਵੀ ਆਵਾਜ਼ ਉਠਾਉਣੀ ਪਏਗੀ ਜਿਹੜੀਆਂ ਇਹਨਾਂ ਨੂੰ ਰੋਕਦੀਆਂ ਨਹੀਂ, ਜਿਹੜੀਆਂ ਇਹਨਾਂ ਨੂੰ ਚੱਲਣ ਦਿੰਦੀਆਂ ਨੇ, ਜਿਨ੍ਹਾਂ ਦੇ ਸੈਂਸਰ ਬੋਰਡ ਅਡਲਟ ਫਿਲਮਾਂ ਨੂੰ ਇਹ ਸਰਟੀਫਿਕੇਟ ਦੇ ਕੇ ਆਪ ਪਾਸ ਕਰਕੇ ਸਿਨੇਮਿਆਂ ਚ ਲਵਾਉਂਦੇ ਨੇ। ਉਹਨਾਂ ਉਹਨਾਂ ਸਿਆਸਤਾਂ, ਉਹਨਾਂ ਸਰਕਾਰਾਂ ਦੇ ਖਿਲਾਫ ਆਵਾਜ਼ ਵੀ ਉਠਾਉਣੀ ਪਵੇਗੀ। ਦੇਖੋ, ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋ ਸਕਦੀਆਂ ਨੇ, ਪਰ ਮੈਂ ਕੋਈ ਖੰਡ ਮਿੱਠੇ ਦੀ ਉਮੀਦ ਨਾਲ ਨਹੀਂ ਆਇਆ ਸੀ। ਹੁਣ ਮੇਰੀ ਇਸ ਵੀਡੀਓ ਦੇ ਥੱਲੇ ਜਿਨ੍ਹਾਂ ਨੇ ਮਾਵਾਂ ਭੈਣਾਂ ਦੇ ਗਾਲਾਂ ਦੇ ਕਮੈਂਟ ਪਾਏ ਨੇ, ਉਹਨਾਂ ਦੀ ਸੋਚ ਲੱਚਰ ਨਹੀਂ ਹੈ? ਅੱਛਾ, ਜੇ ਕੋਈ ਕਿਸੇ ਨੂੰ ਕਹਿੰਦਾ ਤੇਰੀ ਮਾਂ ਨੂੰ ਐ ਕਰਾਂ, ਤੇਰੀ ਧੀ ਨੂੰ ਐ ਕਰਾਂ, ਤੇਰੀ ਭੈਣ ਨੂੰ ਐ ਕਰਾਂ, ਉਹਨੂੰ ਕੀ ਸਮਝਦੇ ਹੋ? ਉਹ ਬੜਾ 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 ਬੀਬਾ ਰਾਣਾ ਬੰਦਾ ਹੈ, ਉਹ ਬੜਾ ਇੱਜ਼ਤਾਂ ਅਣਖਾਂ ਵਾਲਾ ਹੈ। ਮੈਂ ਕਹਿੰਦਾ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਦੇ। ਮੈਂ ਕਹਿੰਦਾ ਦੋਗਲੇ ਕਿਰਦਾਰ ਨਹੀਂ ਹੋਣੇ ਚਾਹੀਦੇ ਸਾਡੇ, ਕਿਰਦਾਰ ਇੱਕ ਹੋਣਾ ਚਾਹੀਦਾ। ਸੋ ਇਹ ਜਿਹੜੀ ਕਮਲ ਕੌਰ ਜਾਂ ਇਹਦੇ ਵਰਗੀਆਂ ਹੋਰ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਤੇ ਗੰਦ ਪਰੋਸਿਆ, ਉਹ ਗਲਤ ਸੀ, ਗਲਤ ਸੀ, ਗਲਤ ਸੀ, ਪਰ ਪਰੋਸਿਆ ਸਾਡੀ ਸੋਚ ਤੇ ਮਾਨਸਿਕਤਾ ਕਰਕੇ ਹੈ, ਕਿਉਂਕਿ ਵੱਡੀ ਗਿਣਤੀ ਲੋਕ ਉਹਨਾਂ ਨੂੰ ਵੇਖਦੇ ਨੇ। ਤੁਸੀਂ ਐ ਦੱਸੋ, ਸਵੇਰੇ ਕਿੰਨੇ ਬੰਦੇ ਉੱਠ ਕੇ ਗੁਰਬਾਣੀ ਸੁਣਦੇ ਨੇ? ਦੱਸੋ, ਆਪਣੇ ਪੰਜਾਬ ਚੋਂ ਕਿੰਨੇ ਬੰਦੇ ਸਵੇਰੇ ਉੱਠ ਕੇ ਚੰਗੀਆਂ ਕਿਤਾਬਾਂ ਪੜ੍ਹਦੇ ਨੇ? ਦੱਸੋ। ਤੇ ਕਿੰਨੇ ਨੇ ਜਿਹੜੇ ਤੜਕੇ ਉੱਠਦੇ ਹੀ ਰੀਲਾਂ ਵੇਖਣੀਆਂ ਸ਼ੁਰੂ ਕਰ ਦਿੰਦੇ ਲੈਟਰਿਨ 'ਚ ਹੀ? ਹੁਣ ਇਹ ਫੈਸਲਾ ਤੁਸੀਂ ਕਰਨਾ ਹੈ। ਮੈਨੂੰ ਕੋਈ ਬਹੁਤੀ ਅਕਲ ਨਹੀਂ, ਤੁਹਾਡੇ ਸਾਰਿਆਂ ਨਾਲੋਂ ਘੱਟ ਸਮਝ ਆ ਮੇਰੀ, ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਪਰ ਮੈਂ ਤੁਹਾਡਾ ਭਰਾ ਹੋਣ ਦੇ ਨਾਤੇ ਤੁਹਾਡੇ ਵਿੱਚ ਉਹ ਮੁੱਦਾ ਰੱਖਿਆ। ਮੈਨੂੰ ਲੱਗਦਾ ਕਿ ਲੱਗਦੇ ਹੱਥ ਇਧਰ ਨੂੰ ਵੀ ਸੋਚਣ ਦੀ ਲੋੜ ਹੈ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।